ਨਮਸਕਾਰ ਦੋਸਤੋ, ik kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ kahaniya ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ।
ਅਰਜੁਨ ਦੇ ਪਿੰਡ ਦੀ ਹਵਾ ਵਿੱਚ ਅੱਜ ਵੀ ਨੂਰ ਦੀ ਖੁਸ਼ਬੂ ਮਹਿਕਦੀ ਸੀ, ਭਾਵੇਂ ਉਹਨਾਂ ਦੇ ਵਿਛੜਿਆਂ ਨੂੰ ਇੱਕ ਦਹਾਕਾ ਬੀਤ ਚੁੱਕਿਆ ਸੀ। ਜਵਾਨੀ ਦੇ ਉਹ ਦਿਨ, ਜਦੋਂ ਦੋਵੇਂ ਦਰਿਆ ਦੇ ਕੰਢੇ ਬੈਠੇ ਆਪਣੀਆਂ ਅੱਖਾਂ ਵਿੱਚ ਇੱਕ ਦੂਜੇ ਦਾ ਭਵਿੱਖ ਵੇਖਦੇ ਸਨ, ਹੁਣ ਅਰਜੁਨ ਲਈ ਸਿਰਫ਼ ਇੱਕ ਮਿੱਠਾ ਪਰ ਕੌੜਾ ਖ਼ਾਬ ਬਣ ਕੇ ਰਹਿ ਗਏ ਸਨ। ਨੂਰ ਸਿਰਫ਼ ਨਾਮ ਤੋਂ ਹੀ ਰੋਸ਼ਨੀ ਨਹੀਂ ਸੀ, ਉਹਦੀ ਹਾਜ਼ਰੀ ਅਰਜੁਨ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਰੁਸ਼ਨਾ ਦਿੰਦੀ ਸੀ। ਉਹਨਾਂ ਦਾ ਪਿਆਰ ਬੇਹੱਦ ਸਾਦਾ ਪਰ ਪੱਕਾ ਸੀ, ਜਿਵੇਂ ਜ਼ੱਦੀ ਜ਼ਮੀਨ ਦੀ ਮਿੱਟੀ। ਪਰ ਉਹਨਾਂ ਦੇ ਪਿਆਰ ਦੇ ਖੇਤ ਵਿੱਚ ਕਿਸਮਤ ਨੇ ਕਦੇ ਸੁੱਖ ਨਾਲ ਫਸਲ ਉੱਗਣ ਨਹੀਂ ਦਿੱਤੀ। ਇੱਕ ਦਿਨ ਨੂਰ ਦੇ ਪਿਤਾ ਨੇ ਉਸ ਦਾ ਰਿਸ਼ਤਾ ਆਪਣੇ ਪ੍ਰਵਾਸੀ ਭਰਾ ਦੇ ਪੁੱਤਰ ਨਾਲ ਪੱਕਾ ਕਰ ਦਿੱਤਾ। ਇਹ ਰਿਸ਼ਤਾ ਜ਼ਮੀਨ ਦੇ ਟੁਕੜਿਆਂ ਅਤੇ ਇੱਜ਼ਤ ਦੇ ਭਾਰ ਹੇਠ ਦੱਬਿਆ ਹੋਇਆ ਸੀ, ਜਿਸ ਅੱਗੇ ਨੂਰ ਦੀਆਂ ਚੁੱਪ ਚੀਕਾਂ ਤੇ ਅਰਜੁਨ ਦਾ ਗੁੱਸਾ ਬੇਬਸ ਹੋ ਗਏ। ਅੱਜ ਵੀ ਅਰਜੁਨ ਦੇ ਜ਼ਿਹਨ ਵਿੱਚ ਨੱਕਾਸ਼ੀ ਵਾਂਗ ਉਕਰੀ ਹੋਈ ਸੀ ਆਖਰੀ ਮੁਲਾਕਾਤ। ਉਹ ਦੋਵੇਂ ਪਿੰਡ ਦੇ ਪੁਰਾਣੇ ਪਿੱਪਲ ਹੇਠ ਮਿਲੇ, ਜਿੱਥੇ ਉਹਨਾਂ ਦੇ ਪਿਆਰ ਦੀਆਂ ਹਜ਼ਾਰਾਂ kahaniya ਦੀ ਗਵਾਹੀ ਮੌਜੂਦ ਸੀ। ਨੂਰ ਦੀਆਂ ਅੱਖਾਂ ਵਿੱਚ ਅੱਥਰੂ ਸੁੱਕ ਚੁੱਕੇ ਸਨ, ਸਿਰਫ਼ ਇੱਕ ਠੰਡੀ ਖਲਾਅ ਬਚੀ ਸੀ। ਉਹਨੇ ਅਰਜੁਨ ਦਾ ਹੱਥ ਫੜਿਆ ਤੇ ਉਹਦਾ ਹੱਥ ਬਰਫ਼ ਵਾਂਗ ਠੰਡਾ ਸੀ। "ਅਰਜੁਨ," ਨੂਰ ਨੇ ਕੰਬਦੀ ਆਵਾਜ਼ ਵਿੱਚ ਕਿਹਾ, "ਮੇਰੀ ਜ਼ਿੰਦਗੀ ਦੀ ਕਿਤਾਬ ਅੱਜ ਇੱਥੇ ਖ਼ਤਮ ਹੋ ਗਈ ਹੈ, ਪਰ ਮੈਂ ਤੈਨੂੰ ਇੱਕ ਵਾਅਦਾ ਕਰਦੀ ਹਾਂ।" ਉਹਦੀ ਆਵਾਜ਼ ਹੋਰ ਟੁੱਟ ਗਈ। "ਮੈਂ ਸਰੀਰੋਂ ਤਾਂ ਉੱਥੇ ਜਾਵਾਂਗੀ, ਪਰ ਮੇਰੀ ਰੂਹ ਹਮੇਸ਼ਾ ਇਸ ਪਿੱਪਲ ਨਾਲ ਬੱਝੀ ਰਹੇਗੀ। ਮੈਂ ਕਦੇ ਕਿਸੇ ਹੋਰ ਦੀ ਨਹੀਂ ਹੋਵਾਂਗੀ, ਨਾ ਅਹਿਸਾਸਾਂ ਵਿੱਚ, ਨਾ ਖ਼ਾਬਾਂ ਵਿੱਚ।" ਅਰਜੁਨ ਨੇ ਕੋਈ ਜਵਾਬ ਨਾ ਦਿੱਤਾ। ਉਹ ਸਿਰਫ਼ ਨੂਰ ਨੂੰ ਵੇਖਦਾ ਰਿਹਾ, ਉਸ ਚਿਹਰੇ ਨੂੰ ਜੋ ਹੁਣ ਉਸ ਦੀ ਜ਼ਿੰਦਗੀ ਤੋਂ ਸਦਾ ਲਈ ਦੂਰ ਹੋਣ ਵਾਲਾ ਸੀ। ਉਹਦੇ ਅੰਦਰ ਇੱਕ ਅਜਿਹਾ ਦਰਦ ਉੱਠਿਆ ਜਿਹਦੀ ਕੋਈ ਆਵਾਜ਼ ਨਹੀਂ ਸੀ, ਪਰ ਜਿਸ ਨੇ ਉਸ ਦੀ ਹਰ ਨਸ ਨੂੰ ਪਾੜ ਕੇ ਰੱਖ ਦਿੱਤਾ। "ਜਾ ਨੂਰ," ਅਰਜੁਨ ਨੇ ਬੜੀ ਮੁਸ਼ਕਿਲ ਨਾਲ ਸਾਹ ਲਿਆ। "ਜਾ, ਮੈਂ ਉਡੀਕ ਕਰਾਂਗਾ ਉਸ ਜਗ੍ਹਾ ਦੀ ਜਿੱਥੇ ਰੂਹਾਂ ਨੂੰ ਰਿਸ਼ਤਿਆਂ ਦੀ ਕੈਦ ਨਹੀਂ ਹੁੰਦੀ।" ਨੂਰ ਅਗਲੇ ਦਿਨ ਚਲੀ ਗਈ। ਉਸ ਦੇ ਜਾਣ ਤੋਂ ਬਾਅਦ ਪਿੰਡ ਦੀ ਹਰ ਚੀਜ਼ ਅਰਜੁਨ ਨੂੰ ਖਾਲੀ ਲੱਗਣ ਲੱਗੀ। ਉਸਨੇ ਉਸ ਤੋਂ ਬਾਅਦ ਕਦੇ ਕਿਸੇ ਕੁੜੀ ਵੱਲ ਨਹੀਂ ਦੇਖਿਆ। ਪਿੰਡ ਵਾਲਿਆਂ ਨੇ ਬਹੁਤ ਕਿਹਾ ਕਿ ਅਰਜੁਨ, ਜ਼ਿੰਦਗੀ ਅੱਗੇ ਵਧਾ, ਪਰ ਅਰਜੁਨ ਨੇ ਆਪਣੇ ਦਿਲ ਦੇ ਦਰਵਾਜ਼ੇ ਤੇ ਨੂਰ ਦੀ ਯਾਦ ਦਾ ਤਾਲਾ ਲਾ ਲਿਆ ਸੀ।
ਅਰਜੁਨ ਹਰ ਸ਼ਾਮ ਉਸੇ ਪਿੱਪਲ ਹੇਠ ਜਾਂਦਾ ਤੇ ਇੱਕ ਤੂਤ ਦੀ ਡਾਲੀ ਤੇ ਬੈਠ ਕੇ ਰਬਾਬ ਵਜਾਉਂਦਾ। ਉਹਦੀ ਰਬਾਬ ਵਿੱਚੋਂ ਸਿਰਫ ਦੋ ਹੀ ਸੁਰ ਨਿਕਲਦੇ ਸਨ, ਪਿਆਰ ਦੀ ਖੁਸ਼ੀ ਤੇ ਵਿਛੋੜੇ ਦਾ ਗਮ। ਉਹਦੀ ਇੱਕ ਤਾਰ ਟੁੱਟ ਚੁੱਕੀ ਸੀ, ਜਿਵੇਂ ਉਹਦੀ ਜ਼ਿੰਦਗੀ। ਜਦੋਂ ਉਹ ਵਜਾਉਂਦਾ ਤਾਂ ਪਿੱਪਲ ਦੇ ਪੱਤੇ ਵੀ ਚੁੱਪ ਹੋ ਕੇ ਸੁਣਦੇ ਤੇ ਅਰਜੁਨ ਨੂੰ ਮਹਿਸੂਸ ਹੁੰਦਾ ਕਿ ਨੂਰ ਵੀ ਰੂਹ ਹਵਾ ਬਣ ਕੇ ਉਹਨੂੰ ਛੂਹ ਰਹੀ ਹੈ। ਇੱਕ ਦਿਨ ਕਿਸੇ ਰਿਸ਼ਤੇਦਾਰ ਰਾਹੀਂ ਖਬਰ ਆਈ ਕਿ ਨੂਰ ਕੈਨੇਡਾ ਵਿੱਚ ਬਹੁਤ ਬਿਮਾਰ ਰਹਿਣ ਲੱਗ ਪਈ ਹੈ। ਉਹ ਸ਼ਾਇਦ ਆਪਣੇ ਵਿਆਹ ਦੀਆਂ ਜ਼ਿੰਮੇਵਾਰੀਆਂ ਤਾਂ ਨਿਭਾ ਰਹੀ ਸੀ, ਪਰ ਉਸ ਦੀ ਰੂਹ ਉੱਥੇ ਕਦੇ ਨਹੀਂ ਪਹੁੰਚੀ ਸੀ। ਦੋ ਹਫ਼ਤਿਆਂ ਬਾਅਦ ਜਦੋਂ ਅਰਜੁਨ ਰਬਾਬ ਵਜਾ ਰਿਹਾ ਸੀ ਤਾਂ ਅਚਾਨਕ ਉਹਦੀ ਟੁੱਟੀ ਹੋਈ ਤਾਰ ਬਿਨਾਂ ਛੇੜੇ ਹੀ ਟੁੱਟ ਕੇ ਡਿੱਗ ਪਈ। ਉਸੇ ਪਲ ਉਸ ਨੂੰ ਅਹਿਸਾਸ ਹੋਇਆ ਕਿ ਨੂਰ ਆਪਣੇ ਵਾਅਦੇ ਨੂੰ ਨਿਭਾ ਗਈ ਹੈ। ਉਸ ਰਾਤ ਅਰਜੁਨ ਸਾਰੀ ਰਾਤ ਉੱਥੇ ਬੈਠਾ ਰਿਹਾ। ਜਦੋਂ ਸਵੇਰ ਹੋਈ ਤਾਂ ਲੋਕਾਂ ਨੇ ਉਸ ਨੂੰ ਉੱਥੇ ਹੀ ਪਾਇਆ, ਬੈਠਾ ਹੋਇਆ ਪਰ ਸ਼ਾਂਤ। ਉਹਦੀ ਰਬਾਬ ਉਹਦੀ ਗੋਦ ਵਿੱਚ ਸੀ ਤੇ ਉਹਦੀਆਂ ਅੱਖਾਂ ਹਮੇਸ਼ਾ ਵਾਂਗ ਦਰਿਆ ਵੱਲ ਟਿਕੀਆਂ ਹੋਈਆਂ ਸਨ। ਪਰ ਇਸ ਵਾਰ ਉਹਨਾਂ ਅੱਖਾਂ ਵਿੱਚ ਕੋਈ ਦਰਦ ਨਹੀਂ ਸੀ। ਸ਼ਾਇਦ ਉਸ ਜਗ੍ਹਾ ਤੇ ਜਿੱਥੇ ਰੂਹਾਂ ਨੂੰ ਕੈਦ ਨਹੀਂ ਹੁੰਦੀ, ਅਰਜੁਨ ਤੇ ਨੂਰ ਆਖਰਕਾਰ ਮਿਲ ਗਏ ਸਨ।
ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।